ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਥਾਣਾ?
ਮੇਰਾ ਨਾਮ ਇੰਸਪੈਕਟਰ ਦਲਜੀਤ ਸਿੰਘ, ਮੁੱਖ ਅਫਸਰ ਥਾਣਾ ਕੈਂਟ।
ਇੱਕ ਸਰ ਮਾਮਲਾ ਦਰਜ ਕੀਤਾ ਗਿਆ ਜਿਹੜਾ ਜੇਲ੍ਹ ਚ ਸੀ।
ਕੱਲ ਸਾਡੇ ਸੀਨੀਅਰ ਅਫਸਰਾਂ ਦੇ ਹੁਕਮਾਂ ਦਾ ਮੁਤਾਬਕ ਜਿਹੜੀ ਥਾਣਾ ਦੇ ਅਧੀਨ ਜਿਹੜੀ ਕੇਂਦਰੀ ਜੇਲ੍ਹ ਬਠਿੰਡਾ, ਉਹਦੀ ਚੈਕਿੰਗ ਕੀਤੀ ਗਈ ਸੀ। ਚੈਕਿੰਗ ਦੌਰਾਨ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਔਰ ਇੱਕ ਟੀਮ ਬਣਾਈ ਗਈ ਸੀ ਚੌਂਕੀ ਕੇਂਦਰੀ ਜੇਲ੍ਹ ਬਠਿੰਡਾ ਦੀ। ਜਦੋਂ ਉਹ ਸਰਚ ਕਰ ਰਹੇ ਸੀ ਤਾਂ ਬੈਰਕ ਨੰਬਰ ਜਿਹੜਾ ਬਲਾਕ ਨੰਬਰ 5 ਦੀ ਬੈਰਕ ਨੰਬਰ 1 ਦੇ ਤੋਂ ਬਾਹਰ ਸਰਚ ਕਰਕੇ ਆ ਰਹੇ ਸੀ, ਤਾਂ ਉਸ ਦੀ ਕੰਧ ਤੋਂ ਉਹਨਾਂ ਨੂੰ ਇੱਕ ਚਿੱਟੇ ਰੰਗ ਦੀ ਜਿਹੜੀ ਡੱਬੀ ਦਿਖਾਈ ਦਿੱਤੀ ਸੀ, ਜਿਸ ਨੂੰ ਜਦੋਂ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ ਤਾਂ ਉਹਦੇ ਵਿੱਚੋਂ ਜਿਹੜੀ ਹੈਰੋਇਨ ਬਰਾਮਦ ਹੋਈ ਸੀ। ਤੇ ਹੈਰੋਇਨ ਬਰਾਮਦ ਹੋਣ ਤੇ ਅਸੀਂ ਜਿਹੜਾ FIR number 4 ਆ ਜਿਹੜੀ ਥਾਣਾ ਕੈਂਟ ਵਿੱਚ ਦਰਜ ਕਰਕੇ ਜਿਹੜੀ ਉਹਦੀ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕਰ ਦਿੱਤੀ ਗਈ।
ਕੋਈ ਪਤਾ ਲੱਗਿਆ ਵੀ ਕਿ ਇਹ ਕਿੱਥੋਂ ਆਈ ਸੀ ਤੇ?
ਇਹ ਜਿਹੜੀ ਹੈਰੋਇਨ ਸਾਨੂੰ ਬਰਾਮਦ ਹੋਈ ਸੀ, ਉਹ ਬਾਹਰ ਕੰਧ ਤੋਂ ਪਈ ਸੀਗੀ। ਇਸ ਕਰਕੇ ਅਨਨੋਨ ਤੇ ਇੱਕ ਵਾਰੀ FIR ਜਿਹੜੀ ਅਸੀਂ ਦਰਜ ਕੀਤੀ ਹੈ ਤੇ ਜੇਲ੍ਹ ਅਥਾਰਟੀ ਤੋਂ ਅਸੀਂ ਜਿਹੜਾ ਬੈਰਕ ਨੰਬਰ 1 ਦਾ ਜਿਹੜਾ ਉਹ ਅਸੀਂ ਰਿਕਾਰਡ ਮੰਗਿਆ ਹੋਇਆ ਹੈ ਔਰ ਰਿਕਾਰਡ ਮਿਲਣ ਤੇ ਹੀ ਹਰੇਕ ਬੰਦੇ ਨੂੰ ਚੰਗੀ ਤਰ੍ਹਾਂ ਵੈਰੀਫਾਈ ਕੀਤਾ ਜਾਊਗਾ। ਜਿਹੜੇ ਵੀ ਹਵਾਲਾਤੀ ਜਾਂ ਕੈਦੀ ਸਨ ਉੱਥੇ, ਵੈਰੀਫਾਈ ਕਰਨ ਤੋਂ ਬਾਅਦ ਹੀ ਜਿਹੜੇ ਤੁਹਾਨੂੰ ਜਿਹੜਾ ਉਹ ਅਸਲ ਦੋਸ਼ੀ ਦਾ ਜਿਹੜਾ ਪਤਾ ਲੱਗ ਸਕਦਾ।
ਜਿਵੇਂ ਸੀਸੀਟੀਵੀ ਕੈਮਰੇ ਹੈਗੇ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ?
ਉਹ ਸਾਰਾ ਕੁਝ ਅਸੀਂ ਪ੍ਰੀਜ਼ਰਵ ਕਰਵਾ ਰਹੇ ਹਾਂ ਜੀ। ਜੇਲ੍ਹ ਅਥਾਰਟੀ ਨੂੰ ਅਸੀਂ ਪੱਤਰ ਲਿਖ ਦਿੱਤਾ, ਉਹ ਹਰ ਚੀਜ਼ ਨੂੰ ਅਸੀਂ ਪ੍ਰੀਜ਼ਰਵ ਕਰਵਾ ਦਿੱਤਾ।